khazanagate ਵਿਖੇ ਮਾਂ ਭਦਰਕਾਲੀ ਦਾ ਮੇਲਾ ਅੱਜ ਬੜੀ ਹੀ ਸ਼ਰਧਾ ਅਤੇ ਧੂਮਧਾਮ ਦੇ ਨਾਲ ਮਨਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਮੇਲੇ ਦੇ ਵਿੱਚ ਦੂਰ ਦਰਾਜ਼ ਤੋਂ ਜਿਹੜੇ ਲੋਕ ਨੇ ਮਾਤਾ ਰਾਣੀ ਦਾ ਆਸ਼ੀਰਵਾਦ ਲੈਣ ਵਾਸਤੇ ਪਹੁੰਚਦੇ ਨੇ ਤੇ ਅਤੇ ਲੱਖਾਂ ਦੀ ਤਾਦਾਦ 'ਚ ਲੋਕ ਨਤਮਸਤਕ ਹੁੰਦੇ ਹਨ। ਔਰ ਤੁਹਾਨੂੰ ਦੱਸ ਦਈਏ ਕਿ ਲੋਕਾਂ ਦਾ ਮੰਨਣਾ ਹੈ ਕਿ ਜੋ ਸ਼ਖਸ ਇੱਥੇ ਆਣ ਕੇ ਮਾਤਾ ਭਦਰਕਾਲੀ ਦੇ ਮੱਥਾ ਟੇਕਦਾ ਤਾਂ ਉਹਨਾਂ ਦੀਆਂ ਹਰ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ।
ਵਾਸੀਆਂ ਨੂੰ ਭਦਰਕਾਲੀ ਮੇਲੇ ਦੀ ਪੂਰੇ ਸ਼ਹਿਰ ਨੂੰ ਲੱਖ ਲੱਖ ਵਧਾਈਆਂ ਜੇ। ਇਹ ਬੜੀ ਖੁਸ਼ੀ ਹੁੰਦੀ ਹੈ, ਸਾਲ ਬਾਅਦ ਮਹਾਰਾਣੀ ਦਾ ਲੰਗਰ ਆਪਣਾ ਮਨ ਅ, ਲੱਗਦਾ ਹੈ, ਮੇਲਾ ਲੱਗਦਾ ਹੈ। ਇਸ ਮੇਲੇ ਵਿੱਚ ਬਾਹਰੋਂ ਪ੍ਰਦੇਸ਼ਾਂ 'ਚੋਂ ਲੋਕੀ ਆਉਂਦੇ ਨੇ, ਮਹਾਰਾਣੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੀ ਹੈ। ਇਸੇ ਤਰ੍ਹਾਂ ਮਹਾਰਾਣੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੀ ਹੀ ਰਹੇ ਔਰ ਆਪਣੀਆਂ ਮਨ ਦੀਆਂ ਮੁਰਾਦਾਂ ਭਗਤ ਲੈ ਕੇ ਜਾਂਦੇ ਰਹਿਣ।
ਨੌਜਵਾਨ ਯੂਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ, ਯੂਥ ਨੂੰ ਇਹੋ ਹੀ ਜੀ, ਆਪਣੇ ਕਾਰੋਬਾਰ ਦੇਖੋ, ਨਸ਼ਿਆਂ ਨੂੰ ਛੱਡੋ, ਇਹਨਾਂ 'ਚ ਕੱਖ ਨਹੀਂ ਹੈਗਾ। ਇਹਦੇ 'ਚ ਐਂਡ ਕੀ ਹੈਗਾ? ਮੌਤ ਆ। ਇਹਨਾਂ ਨੂੰ ਛੱਡ ਦਿਓ, ਚੰਗੇ ਰਹੋਗੇ। ਆਪਣੀ ਨੇਕ ਕਮਾਈ ਵੱਲ ਵੇਖੋ, ਕਿਸੇ ਵੱਲ ਨਾ ਵੇਖੋ, ਨੇਕ ਕਮਾਈ ਕਰੋ, ਆਪਣੇ ਘਰ ਪਰਿਵਾਰ ਸੁੱਖ ਸ਼ਾਂਤੀ ਨਾਲ ਚਲਾਓ। ਧੰਨਵਾਦ।
ਆਪਣੇ ਮਾਂ ਭਦਰਕਾਲੀ ਜੀ ਦੇ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਤੇ ਨਾਲੇ ਪੂਰੇ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਵੀ ਕਰਦਾ ਵਾਂ ਕਿ ਵੱਧ ਚੜ੍ਹ ਤੇ ਵੱਧ ਚੜ੍ਹ ਕੇ ਮਾਂ ਭਦਰਕਾਲੀ ਦਾ ਆਸ਼ੀਰਵਾਦ ਇੱਥੇ ਆ ਕੇ ਪ੍ਰਾਪਤ ਕਰੋ। ਤੇ ਨਾਲੇ ਜਿਹੜਾ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹਾਂਗਾ ਕਿ ਇੱਥੇ ਬਹੁਤ ਹੀ ਦੂਰੋਂ ਦੂਰੋਂ ਜਿਹੜੀ ਸੰਗਤ ਆਂਦੀ ਆ, ਇੱਥੇ ਉਹਨਾਂ ਨੂੰ ਵੱਧ ਤੋਂ ਵੱਧ ਧਿਆਨ ਰੱਖਣਾ ਚਾਹੀਦਾ, ਕਿਉਂਕਿ ਮੇਲੇ ਦੇ ਵਿੱਚ ਹੀ ਹਰ ਪ੍ਰਕਾਰ ਦੇ ਜੀ ਜਿਹੜੇ ਆਉਂਦੇ ਨੇ ਲੁੱਟਾਂ ਖੋਹਾਂ ਤੋਂ, ਬਾਕੀ ਜਿਹੜੇ ਇਹੋ ਜਿਹੇ ਜੇਬ ਕਤਰਿਆਂ ਦਾ ਉਹ ਵੀ ਧਿਆਨ ਰੱਖਿਆ ਜਾਵੇ। ਬਾਕੀ ਜਿਹੜੇ ਸਾਡੇ ਸ਼੍ਰੀ ਓਮ ਪ੍ਰਕਾਸ਼ ਸੋਨੀ ਸਾਹਿਬ ਜੀ ਜਿਹੜੇ ਇੱਥੇ ਆ ਕੇ ਨਤਮਸਤਕ ਹੋਏ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਬਾਕੀ ਸਾਡੀ ਐਮਸੀ ਕਾਰਪੋਰੇਸ਼ਨ ਵੱਲੋਂ ਮੰਦਰ ਵਾਲਿਆਂ ਨੂੰ ਜਾਂ ਸ਼ਹਿਰ ਵਾਸੀਆਂ ਨੂੰ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ, ਜੇ ਜਿਹੜੀ ਚੀਜ਼ਾਂ ਵੀ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਪੂਰੀ ਤਰ੍ਹਾਂ ਦਾ ਸਹਿਯੋਗ ਕੀਤਾ ਜਾ ਰਿਹਾ ਨਾਲ?
ਬਿਲਕੁਲ ਜੀ ਬਿਲਕੁਲ, ਪੂਰੀ ਤਰ੍ਹਾਂ ਦਾ ਸਹਿਯੋਗ ਕੀਤਾ ਜਾਏਗਾ ਕਾਰਪੋਰੇਸ਼ਨ ਵੱਲੋਂ। ਸੰਗਤ ਇੱਥੋਂ ਆਵੇ, ਵੱਧ ਚੜ੍ਹ ਕੇ ਸ਼ਹਿਰ ਵਾਸੀ ਆਉਣ, ਕੋਈ ਗੱਲ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੋਏਗੀ ਉਹਨਾਂ ਨੂੰ।
ਜੈ ਮਾਤਾ।
ਜੈ ਮਾਤਾ।